ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਈ ਨਾਮ ਮੇਰਾ ਗੁਰਚਰਨ ਸਿੰਘ, ਮਾਣੂਕੇ ਗਿੱਲ, ਨਿਹਾਲ ਸਿੰਘ ਵਾਲਾ, ਮੋਗਾ ਜੀ।
ਪਿੰਡ ਜੀ? ਤਹਿਸੀਲ ਜੀ? ਜ਼ਿਲ੍ਹਾ? ਮੋਬਾਈਲ ਨੰਬਰ ਦਾ?
ਅਠਾਨਵੇਂ ਜ਼ੀਰੋ ਸੈਂਤੀ ਇਕੱਤੀ ਅੱਠ ਇਕੱਤੀ।
ਵਪਾਰ ਦਾ ਕੰਮ ਆ ਬਾਈ?
ਹਾਂਜੀ ਹਾਂ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ।
ਹਾਂ,
ਇਹ ਗਾਂ ਦੀ ਕੀ ਡਿਟੇਲ ਹੈ ਜੀ? ਕਿੰਨਵੇਂ ਸੂਏ ਸੂਣਾ ਜੀ ਇਹ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਦਿਨ ਹਜੇ ਹਫਤਾ ਲੈ ਜੂ ਜੀ।
ਠੀਕ ਹੈ ਜੀ, ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਇਹ ਵੀ ਆਪਣੀ ਲਈ ਹੋਈ ਹੈ, ਕਹਿਣ ਦਾ ਮਤਲਬ ਦੁੱਧ ਕੋਈ ਪੁੱਛਿਆ ਨਹੀਂ, ਮੈਂ ਦੱਸਿਆ ਨਹੀਂ ਯਾਰ ਕਿ ਵੀਹ ਲੀਟਰ ਆਪਾਂ ਪਸ਼ੂ ਲੈਂਦੇ ਕਰਕੇ ਵੀਹ ਲੀਟਰ ਦੁੱਧ ਪਾ ਦੂਗੀ, ਵੀਹ ਬਾਈ ਲੀਟਰ ਹਾਂ ਵੀ ਪਾਉ, ਹਾਂ ਖੁੱਲਾ ਪਾਊਗੀ
ਠੀਕ ਠੀਕ, ਅੰਦਾਜ਼ਾ ਵੀਹ ਲੀਟਰ, ਬਾਕੀ ਸੇਵਾ ਦੇ ਸਰ। ਤੋਰ ਕੇ ਦਿਖਾ ਦਿਓ ਜੀ। ਕ੍ਰੋਸ ਚ ਪੈਂਦੀ ਹੈ ਜੀ, ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ।
ਬਸ।
ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਹੈ। ਲਗਭਗ ਹਫ਼ਤਾ ਲੈ ਜਾਊ, ਇੱਕ ਦੋ ਦਿਨ ਕਈ ਵਾਰ ਪਸ਼ੂ ਉੱਪਰ ਵੀ ਲੈ ਜਾਂਦਾ ਜਾਂ ਪਹਿਲਾਂ ਵੀ ਸੂ ਪੈਂਦਾ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਪੂਰਾ ਵੱਡਾ ਹਵਾਨਾ ਜੀ ਤੇ ਥਣ ਵੀ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਲੱਗੇ। ਲਿਆ ਵੀਰ ਵਾਪਸ। ਢਾਂਚਾ ਹੈਵੀ ਆ ਜੀ, ਕੱਦ ਕਾਠ ਚੰਗੇ ਦੀ ਆ, ਦੇਖ ਸਕਦੇ ਹੋ ਪੂਰੇ ਹੈਵੀ ਬੋਡੀ weight ਦੀ ਗਾਂ ਹੈ। ਥਣ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦਾ ਜੀ, ਹੱਥੀ ਚਵਾਈ ਵਾਲਾ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਹਫ਼ਤੇ ਤੱਕ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ ਜੀ। ਬਾਕੀ ਵਲ ਢਿੱਲਾਂ ਜਿੰਨੀਆਂ ਹਵਾਨੇ 'ਚ ਸਾਰੀਆਂ ਕੱਢ ਕੇ ਸੂਣਾ। ਬਾਈ ਦੱਸਦਾ ਐਤਕੀ ਯਾਰ ਵੀਹ ਬਾਈ ਕਿਲੋ ਦੁੱਧ ਦੀ ਉਮੀਦ ਕਰਦੇ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਜੀ। ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਬਾਈ ਜੀ ਇਹਦਾ ਕਰਦੇ ਆ ਸਤਵੰਜਾ ਹਜ਼ਾਰ, ਵਿੱਚੋਂ ਮਾਨਤਾਨ ਹੋ ਜੂ ਬਸ।
ਹਾਂਜੀ, ਠੀਕ ਆ ਜੀ। ਮੁੱਲ ਬਾਈ ਕਹਿੰਦਾ ਸਤਵੰਜਾ ਹਜ਼ਾਰ ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਈ ਵੀ ਹੈ, ਚੌਵੀ ਤਰੀਕ ਦੀ ਸੂਈ ਹੈ।
ਕਿੰਨੇ ਕੁ ਦਿਨ ਹੋ ਗਏ ਬਾਈ? ਚੌਵੀ ਤਰੀਕ ਦੀ ਸੂਈ ਆ, ਹੋ ਗਏ ਦਸ ਬਾਰਾਂ ਦਿਨ।
ਹਾਂ ਇਹ ਬਾਰਾਂ ਚੌਵੀ ਦੀ ਸੂਈ ਹੈ।
ਠੀਕ ਹੈ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਦਿੱਤਾ ਜੀ?
ਮੇਲ।
ਕੱਟਾ ਜੀ ਮਗਰ।
ਹੂੰ
ਤੇ ਕਿੰਨਾ ਦੁੱਧ ਬਾਈ ਨੈਟ ਤਿਆਰ ਆ?
ਦੁੱਧ ਜਿਹਦੇ ਥੱਲੇ ਹੈਗਾ ਨੌ ਤੋਂ ਉੱਪਰ, ਆਪਾਂ ਨੌ ਲੀਟਰ ਨਾਲ ਸੌਦਾ ਕਰਾਂਗੇ, ਚੋ ਕੇ ਦੋ ਡੰਗ ਲੈ ਜੇ ਟਾਈਮ ਤੋਂ ਟਾਈਮ।
ਠੀਕ ਹੈ, ਤੇ ਥਣਾ ਥੁਣਾ ਦੀ ਓਕੇ ਬਾਈ?
ਇੱਕ ਨੰਬਰ ਮੰਨ ਲਾ ਧਾਰ ਤੋਂ ਠੀਕ ਹੈ, ਵਾਧੂ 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 ਕੋਈ
ਠੀਕ ਹੈ, ਤੇ ਸੀਲ ਸਾਊ ਕਰਮ ਵਾਲੀ? ਤੋਰ ਕੇ ਦਿਖਾ ਦੇ ਵੀਰ ਇਹ ਵੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਹੋਈ ਆ, ਚੌਵੀ ਤਰੀਕ ਦੀ ਸੂਈ ਆ ਤੇ ਅੱਜ ਦਿਨ ਤਰੀਕ ਹੋ ਗਈ ਚਾਰ, ਯਾਨੀ ਦਸ ਦਿਨ ਹੋ ਗਏ ਸੂਈ ਨੂੰ। ਬੱਚਾ ਇਹਨੇ ਕੱਟਾ ਦਿੱਤਾ ਜੀ, ਦੇਖ ਸਕਦੇ ਹੋ। ਬਾਈ ਕਹਿੰਦਾ ਹੈ ਨੌ ਤੋਂ ਬਾਹਰ, ਪਰ ਆਪਾਂ ਨੌ ਕਿੱਲੋ ਘਰੇ ਚਵਾ ਕੇ ਦੇਣਾ। ਥਣਾ ਥੁਣਾ ਦੀ ਓਕੇ ਹੋਊਗੀ ਜਮਾ ਜੀ।
ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਕੋਈ ਭੂਰ ਛਿੱਟਾ ਨਹੀਂ ਬਾਈ ਥਣਾਂ 'ਚ?
ਨਾ ਜੀ ਨਾ ਕੋਈ।
ਕੋਈ ਬਾਈ ਕਹਿੰਦਾ ਭੂਰ ਛਿੱਟਾ ਨਹੀਂ, ਸੀਲ ਸਾਊ ਕਰਮ ਵਾਲੀ ਪੂਰੀ ਹੋਊਗੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਥਣ ਚੈੱਕ ਕਰ ਲਓ ਜੀ।
ਬਸ।
ਹੱਥੀ ਚਵਾਈ ਵਾਲਾ ਥਣ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਕੱਦ ਕਾਠ ਵੀ ਚੰਗਾ, ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਤਸੱਲੀ ਤੁਸੀਂ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ ਜੀ। ਮੁੱਲ ਬਾਈ ਇਹਦਾ?
ਮੁੱਲ ਇਹਦਾ ਜੀ ਸੱਠ ਹਜ਼ਾਰ, ਅਠਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਜੀ, ਮੁੱਲ ਇਹਦਾ ਵੀ ਜਾਇਜ਼ ਕੀਤਾ ਬਾਈ ਨੇ। ਮੁੱਲ ਬਾਈ ਕਹਿੰਦਾ ਸੱਠ ਹਜ਼ਾਰ ਰੁਪਇਆ, ਅਠਵੰਜਾ ਹਜ਼ਾਰ ਦੀ ਹਾਂ ਨਾ ਹੈ। ਬਾਕੀ ਜਿਹੜੇ ਵੀਰ ਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ। ਇੱਕ ਬਾਈ ਦੀ ਗੱਡੀ ਸਵਿਫਟ ਤੇ ਇੱਕ ਸਿੰਡੀਕੇਟ ਵੀ ਸੇਲ ਆ ਬਾਈ ਦਾ। ਗੇਅਰ ਵਾਲਾ ਸਿੰਡੀਕੇਟ ਆ, ਤੁਸੀਂ ਦੇਖ ਸਕਦੇ ਹੋ ਗੇਅਰ ਲੱਗਿਆ ਹੋਇਆ ਏ, ਦੋ ਦੀ ਉੱਤੇ ਮੋਟਰ ਲੱਗੀ ਆ, ਪ੍ਰੋਪਰ ਚਾਲੂ ਹਾਲਤ 'ਚ ਆ। ਹਾਲਤ ਤੁਸੀਂ ਚੈੱਕ ਕਰ ਲਓ ਜੀ। ਇੱਧਰਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ, ਪ੍ਰੋਪਰ ਚੱਲਦਾ, ਕੋਈ ਨੁਕਸ ਨਹੀਂਗਾ। ਇਹਦਾ ਮੁੱਲ ਬਾਈ?
ਇਹ ਪੰਦਰਾਂ ਹਜ਼ਾਰ ਦਾ ਜੀ।
ਠੀਕ ਆ ਜੀ, ਸਮੇਤ ਮੋਟਰ ਪੰਦਰਾਂ ਹਜ਼ਾਰ ਰੁਪਈਆ, ਚਾਲੂ ਹਾਲਤ ਚ ਆ ਕੇ ਚੈੱਕ ਤੁਸੀਂ ਕਰ ਸਕਦੇ ਹੋ, ਗੇਅਰ ਵਾਲਾ ਜੀ। ਦੋ ਨੰਬਰ ਬਾਈ ਦੀ ਗੱਡੀ ਸੇਲ ਆ ਜੀ, Swift L X I, ਤੇ ਬਾਈ ਸੀ ਐਨ ਜੀ ਕਿੱਟ ਵੀ ਲੱਗੀ ਵੀ ਆ?
ਹਾਂ ਲੱਗੀ, ਚਾਲੂ ਆ ਜੀ।
ਚਾਲੂ ਆ ਜੀ, ਚੱਲਦੀ ਅਸੀਂ ਏਸੀ ਹੀਟਰ ਓਕੇ ਆ, ਚਾਲੂ ਹਾਲਤ ਚ ਆ, ਦੋ ਹਜ਼ਾਰ ਸੱਤ ਮਾਡਲ ਆ।
ਏਸੀ ਵੀ ਚਾਲੂ, ਹੀਟਰ ਏਸੀ ਚਾਲੂ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਫਰੰਟ ਦੀ ਚੈੱਕ ਕਰ ਲਓ। ਮੋਗੇ ਦੀ ਐਨ ਓ ਸੀ ਨਿਕਲੀ ਵੀ ਆ ਜੀ।
ਲੌਕ ਹੋ ਗਈ, ਲੌਕ।
ਬਾਕੀ ਵਿੱਚੋਂ ਵੀ ਹਾਲਤ ਸਾਫ਼ ਆ, ਸੀਟ ਕਵਰ ਵਗੈਰਾ ਵਧੀਆ ਪਏ ਆ ਜੀ। ਕਿੰਨੇ ਕਿਲੋਮੀਟਰ ਚੱਲੀ ਆ ਜੀ ਇਹ?
ਦੇਖੀ, ਲੱਖ ਦੇ ਆਸ-ਪਾਸ ਹੋਊਗੀ।
ਯਾਨੀ ਲਗਭਗ ਲੱਖ ਚੱਲੀ ਆ ਬਾਈ ਕਹਿੰਦਾ।
ਲੱਖ ਦੇ ਆਸ-ਪਾਸ।
ਦਿੱਲੀ ਨੰਬਰ ਆ, ਐਨ ਓ ਸੀ ਮੋਗੇ ਦੀ ਆ। ਬਾਕੀ ਹਾਲਤ ਤੁਸੀਂ ਕੰਡੀਸ਼ਨ ਚੈੱਕ ਕਰ ਲਓ। ਇਹਦਾ ਮੁੱਲ ਬਾਈ?
ਇਹ ਦੇ ਦਾਂਗੇ ਜੀ ਪਚਾਨਵੇਂ ਹਜ਼ਾਰ ਦੀ।
ਠੀਕ ਆ ਜੀ, ਵਿਦ ਐਨ ਓ ਸੀ ਬਾਈ ਕਹਿੰਦਾ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ with N O C. Condition check ਕਰ ਲਓ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ, ਬਾਕੀ ਸਾਫ਼ ਹਾਲਤ 'ਚ ਆ, ਸੀਟ ਕਵਰ ਵਗੈਰਾ ਵਧੀਆ ਪਏ ਆ, ਲੱਖ ਤੋਂ ਪਲੱਸ ਚੱਲੀ ਹੋਈ ਆ। Swift L X I C N G ਪਾਸ ਜੀ। ਬਾਕੀ ਜਿਹੜੇ ਵੀਰ ਨੂੰ ਜਚੂਗਾ, ਕੋਈ ਵੀ ਸੌਦਾ ਕਰਨਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।